ਮੈਨੂੰ ਕੋਈ ਸਵਾਲ ਨਹੀਂ ਚਾਹੀਦਾ, ਮੈਂ ਤੁਹਾਨੂੰ ਮੈਂ ਤੁਹਾਨੂੰ ਫਾਇਰ ਕਰ ਦਿੱਤਾ ਐਜ਼ ਐਨ ਐਂਕਰ। ਤੁਸੀਂ ਪੁੱਛੋ। ਮੈਂ ਨਹੀਂ ਨਹੀਂ ਨਹੀਂ,
ਇੱਕ ਚਾਂਸ ਮੈਡਮ,
ਨਹੀਂ
ਬਸ
ਇੱਕ ਚਾਂਸ।
ਨਹੀਂ, ਹੁਣ ਸਰ ਖਤ ਬਸ ਖਤਮ।
ਬਸ ਹੋ ਗਿਆ, ਮੈਂ ਇੱਥੇ ਦੇਖ ਲਿਆ ਨਾ ਕਿ
ਤੁਸੀਂ ਕਿਹੜਾ ਪੰਜਾਬ ਪੁਲਿਸ ਵਾਲੇ ਮੌਕਾ ਦਿੰਦੇ ਹੋ ਕਿਸੇ ਨੂੰ, ਜਦੋਂ ਕਹਿੰਦੇ ਹੁੰਦੇ ਸਰ ਸਰ ਅੱਜ ਨਾ ਚਲਾਨ ਕੱਟੋ, ਸਰ ਕੱਲ ਹੈਲਮਟ ਪਾਇਆ
ਹਮ
ਨਹੀਂ ਨਹੀਂ, ਇਹ ਛੱਡ ਦਿੰਦੇ ਨੇ ਜਿਹੜਾ।
ਮੈਂ ਇੱਕ ਵਾਰੀ ਜੋਬਨ ਦਾ ਚਲਾਨ ਕਟਵਾਇਆ ਸੀ।
ਹਾਂ, ਇਹਨੇ ਚਲਾਨ ਕਟਾਇਆ।
ਹਾਂ, ਕਿਵੇਂ ਕਿਵੇਂ ਉਹ ਕਿੱਸਾ ਥੋੜਾ ਜਿਹਾ ਸ਼ੇਅਰ।
ਦੱਸੋ ਪਲੀਜ਼, ਤੁਸੀਂ ਦੱਸੋ।
ਅਸੀਂ ਨਾ ਚੰਡੀਗੜ੍ਹ ਤੋਂ, ਹਾਂ, ਚੰਡੀਗੜ੍ਹ ਤੋਂ ਮੋਹਾਲੀ ਚ ਐਂਟਰ ਹੋਣ ਲੱਗੇ ਸੀਗੇ, ਤਾਂ ਉੱਥੇ ਨਾ ਯੂ ਟਰਨ ਹੈ ਨਹੀਂ ਸੀਗਾ, ਮਤਲਬ ਮਨਾ ਕੀਤਾ, ਯੂ ਟਰਨ ਨਹੀਂ ਮਾਰ ਸਕਦੇ ਅਸੀਂ, ਕੋਈ ਭੁੱਲਿਆ ਮਾਰਕੀਟ ਦੇ ਵਿੱਚ, ਇੱਕ ਕਹਿੰਦੀ ਉਹ ਰਹਿ ਗਿਆ।
ਵੱਡਾ ਖੁਲਾਸਾ, ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਹੋਇਆ ਚਲਾਨ। ਹੂੰ ਹੂੰ
ਮੈਂ ਉੱਥੋਂ ਯੂ ਟਰਨ ਮਾਰਤਾ, ਤਾਂ ਨਾਲ ਹੀ ਪੁਲਿਸ ਖੜੀ ਸੀ।
ਹੂੰ
ਉਹ ਕਹਿੰਦਾ ਸਾਈਡ ਤੇ ਲਾਓ। ਇੱਕ ਕਹਿੰਦੀ ਦੇਖਿਆ ਕਰ, ਤੈਨੂੰ ਕਿਹਾ ਸੀ ਤੂੰ ਨਾ ਮੋੜ। ਮੈਂ ਕੁਛ ਨਹੀਂ ਹੁੰਦਾ।
ਹੂੰ
ਉਹ ਆਇਆ, ਮੈਨੂੰ ਕਹਿੰਦੇ ਲਾਇਸੈਂਸ ਦਿਓ। ਮੈਂ ਕਿਹਾ ਜੀ ਮੁਲਾਜ਼ਮ ਆ।
ਹੂੰ।
ਤਾਂ ਉਹ ਕਹਿੰਦੇ ਕਿੱਥੇ? ਮੈਂ ਕਿਹਾ ਉੱਥੇ। ਤੇ I card ਮੈਂ ਦਿਖਾਤਾ। ਇਹ ਜਿਹਦੇ ਮੇਮ ਸਾਹਿਬ ਲੱਗੇ, ਚਲਾਨ ਕਿਉਂ ਨਹੀਂ ਕੱਟਿਆ ਤੁਸੀਂ?
Because
ਅੰਦਰ ਦਾ ਰਿਸਪੌਂਸਿਬਲ ਨਾਗਰਿਕ ਜਾਗ ਗਿਆ।
ਚਲਾਨ ਕਿਉਂ ਨਹੀਂ ਕੱਟਿਆ? ਚਲਾਨ ਕਿਉਂ ਨਹੀਂ ਕੱਟਿਆ? ਇਹ ਤਾਂ ਗਲਤ ਗੱਲ ਆ, ਤੁਸੀਂ ਚਲਾਨ ਉਹ ਉਹ ਜਿਹੜੇ ਜਿਹੜੇ ਥਾਣੇਦਾਰ ਸਾਹਿਬ ਉਹ ਮੇਰੇ ਮੂੰਹ ਵੱਲ ਦੇਖਣ ਵੀ ਇਹ ਕੀ, ਮੈਂ ਕਹਾਂ ਕੀ ਹੁਣ ਇਹਨੂੰ ਯਾਰ।
ਕਿਉਂਕਿ ਮੈਂ ਕਹਿ ਨਹੀਂ ਸੀ।
ਹਾਂ।
ਮੈਂ ਕਿਹਾ ਜੀ ਮੇਰੇ ਵੱਲ ਦੇਖੀ ਜਾਣ। ਇਹਨਾਂ ਨੇ ਕਿਹਾ ਚਲਾਨ ਕੱਟੋ, ਕਿੰਨੇ ਦਾ ਚਲਾਨ, ਕਿੰਨੇ ਦਾ? ਉਹ ਕਹਿੰਦੇ ਪੰਜ ਸੌ ਦਾ। ਇਹਨੇ ਕੱਢ ਕੇ ਪੰਜ ਸੌ ਦੇਤਾ, ਚਲੇ ਗਏ ਹਨਾ।
ਹੂੰ ਹੂੰ ਹੂੰ
ਉਹ ਮੇਰੇ ਵੱਲ ਦੇਖ ਕੇ ਹੱਸਣ, ਮੈਨੂੰ ਕਹਿੰਦੇ ਦੇਖਿਆ?
ਮੈਂ
ਮੈਂ ਕਿਹਾ ਕੀ ਦੇਖਿਆ?
ਹੂੰ
ਮੈਂ ਕਿਹਾ ਚਲਾਨ ਤਾਂ ਫਿਰ ਵੀ ਨਹੀਂ ਹੋਇਆ।
ਬੰਨੇ ਆ ਜੇ ਇੱਕ ਦੂਸਰੇ ਦਾ, ਨਹੀਂ ਮੈਂ ਨਹੀਂ ਲੜਦੀ, ਜੋਬਨ ਲੜਦਾ ਹੈ।
ਇਹ
ਇਫ ਮੈਂ ਫੋਨ ਨਾ ਚੱਕਾਂ ਜਾਂ ਟਾਈਮ ਸਿਰ ਰਿਪਲਾਈ ਨਾ ਕਰਾਂ,
ਹੂੰ
ਫਿਰ ਮੈਂ ਜਦੋਂ ਇਹ ਵਾਪਸ ਕਰੇ ਦੋ ਤਿੰਨ ਘੰਟੇ, ਉਹ ਕੱਟ ਦਿੰਦਾ ਹੁੰਦਾ।
then I tell him. Hmm can you believe?
ਬਦਲਾ ਬਰਾਬਰ ਲੈ ਕੇ ਜਦੋਂ ਮੇਰੇ ਅੰਦਰ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ, ਫਿਰ ਮੈਂ ਚੱਕ।
ਬਦਲਾ ਲੈ ਕੇ ਫਿਰ ਬਸ। ਹਾਂ ਠੀਕ ਹੈ। ਔਰ ਮੈਂ ਮੈਂ ਮੈਨੂੰ ਕੋਈ ਸਵਾਲ ਨਹੀਂ ਚਾਹੀਦਾ, ਮੈਂ ਤੁਹਾਨੂੰ ਮੈਂ ਤੁਹਾਨੂੰ ਫਾਇਰ ਕਰ ਦਿੱਤਾ ਐਜ਼ ਐਨ ਐਂਕਰ। ਤੁਸੀਂ ਪੁੱਛੋ।
ਨਹੀਂ, ਇੱਕ ਚਾਂਸ ਮੈਡਮ,
ਮੈਂ ਨਹੀਂ ਨਹੀਂ ਨਹੀਂ, ਬਸ
ਨਹੀਂ ਨਹੀਂ,
ਇੱਕ ਚਾਂਸ।
ਬਸ ਹੋ ਗਿਆ, ਮੈਂ ਇੱਥੇ ਦੇਖ ਲਿਆ ਨਾ ਕਿ
ਹੁਣ ਸਰ ਖਤ ਬਸ ਖਤਮ। ਤੁਸੀਂ ਕਿਹੜਾ ਪੰਜਾਬ ਪੁਲਿਸ ਵਾਲੇ ਮੌਕਾ ਦਿੰਦੇ ਹੋ ਕਿਸੇ ਨੂੰ, ਜਦੋਂ ਕਹਿੰਦੇ ਹੁੰਦੇ ਸਰ ਸਰ ਅੱਜ ਨਾ ਚਲਾਨ ਕੱਟੋ, ਸਰ ਕੱਲ ਹੈਲਮਟ ਪਾਇਆ।
ਹਮ
ਨਹੀਂ ਨਹੀਂ, ਇਹ ਛੱਡ ਦਿੰਦੇ ਨੇ ਆ।
ਹਾਂ, ਝੂਠ।
ਲੈ ਹੱਦ ਹੋ ਗਈ, ਜਿਹੜਾ ਪਿਆਰ ਨਾਲ ਬੋਲਦਾ ਉਹਨੂੰ ਛੱਡ ਦਿੰਦੀ ਆ ਬਸ ਜਿਹੜਾ।
ਮੈਂ ਇੱਕ ਵਾਰੀ ਜੋਬਨ ਦਾ ਚਲਾਨ ਕਟਵਾਇਆ ਸੀ।
ਹਾਂ, ਇਹਨੇ ਚਲਾਨ ਕੱਟਿਆ।
ਹਾਂ, ਕਿਵੇਂ ਕਿਵੇਂ ਉਹ ਕਿੱਸਾ ਥੋੜਾ ਜਿਹਾ ਸ਼ੇਅਰ।
ਦੱਸੋ ਪਲੀਜ਼, ਤੁਸੀਂ ਦੱਸੋ।
ਅਸੀਂ ਨਾ ਚੰਡੀਗੜ੍ਹ ਤੋਂ, ਹਾਂ, ਚੰਡੀਗੜ੍ਹ ਤੋਂ ਮੋਹਾਲੀ ਚ ਐਂਟਰ ਹੋਣ ਲੱਗੇ ਸੀਗੇ, ਤਾਂ ਉੱਥੇ ਨਾ ਯੂ ਟਰਨ ਹੈ ਨਹੀਂ ਸੀਗਾ, ਮਤਲਬ ਮਨਾ ਕੀਤਾ, ਯੂ ਟਰਨ ਨਹੀਂ ਮਾਰ ਸਕਦੇ ਅਸੀਂ, ਕੋਈ ਭੁੱਲਿਆ ਮਾਰਕੀਟ ਦੇ ਵਿੱਚ, ਇੱਕ ਕਹਿੰਦੀ ਉਹ ਰਹਿ ਗਿਆ।
ਵੱਡਾ ਖੁਲਾਸਾ, ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਹੋਇਆ ਚਲਾਨ। ਹੂੰ ਹੂੰ
ਮੈਂ ਉੱਥੋਂ ਯੂ ਟਰਨ ਮਾਰਤਾ, ਤਾਂ ਨਾਲ ਹੀ ਪੁਲਿਸ ਖੜੀ ਸੀ।
ਹੂੰ ਹਾਂ।
ਤਾਂ ਮੋੜਿਆ, ਹੱਥ ਦਿੱਤਾ, ਉਹ ਕਹਿੰਦਾ ਸਾਈਡ ਤੇ ਲਾਓ। ਇੱਕ ਕਹਿੰਦੀ ਦੇਖਿਆ ਕਰ, ਤੈਨੂੰ ਕਿਹਾ ਸੀ ਤੂੰ ਨਾ ਮੋੜ। ਮੈਂ ਕੁਛ ਨਹੀਂ ਹੁੰਦਾ।
ਹੂੰ
ਉਹ ਆਇਆ, ਮੈਨੂੰ ਕਹਿੰਦੇ ਲਾਇਸੈਂਸ ਦਿਓ। ਮੈਂ ਕਿਹਾ ਜੀ ਮੁਲਾਜ਼ਮ ਆ। ਤਾਂ ਉਹ ਕਹਿੰਦੇ ਕਿੱਥੇ? ਮੈਂ ਕਿਹਾ ਉੱਥੇ। ਤੇ I card ਮੈਂ ਦਿਖਾਤਾ। ਇਹ ਜਿਹਦੇ ਮੇਮ ਸਾਹਿਬ ਲੱਗੇ, ਚਲਾਨ ਕਿਉਂ ਨਹੀਂ ਕੱਟਿਆ ਤੁਸੀਂ?
Because
ਅੰਦਰ ਦਾ ਰਿਸਪੌਂਸਿਬਲ ਨਾਗਰਿਕ ਜਾਗ ਗਿਆ।
ਚਲਾਨ ਕਿਉਂ ਨਹੀਂ ਕੱਟਿਆ? ਚਲਾਨ ਕਿਉਂ ਨਹੀਂ ਕੱਟਿਆ? ਇਹ ਤਾਂ ਗਲਤ ਗੱਲ ਆ, ਤੁਸੀਂ ਚਲਾਨ ਉਹ ਉਹ ਜਿਹੜੇ ਜਿਹੜੇ ਥਾਣੇਦਾਰ ਸਾਹਿਬ ਉਹ ਮੇਰੇ ਮੂੰਹ ਵੱਲ ਦੇਖਣ ਵੀ ਇਹ ਕੀ, ਮੈਂ ਕਹਾਂ ਕੀ ਹੁਣ ਇਹਨੂੰ ਯਾਰ।
ਕਿਉਂਕਿ ਮੈਂ ਕਹਿ ਨਹੀਂ ਸੀ।
ਹਾਂ।
ਮੈਂ ਕਿਹਾ ਜੀ ਮੇਰੇ ਵੱਲ ਦੇਖੀ ਜਾਣ। ਇਹਨਾਂ ਨੇ ਕਿਹਾ ਚਲਾਨ ਕੱਟੋ, ਕਿੰਨੇ ਦਾ ਚਲਾਨ, ਕਿੰਨੇ ਦਾ? ਉਹ ਕਹਿੰਦੇ ਪੰਜ ਸੌ ਦਾ। ਇਹਨੇ ਕੱਢ ਕੇ ਪੰਜ ਸੌ ਦੇਤਾ, ਚਲੇ ਗਏ ਹਨਾ।
ਹੂੰ ਹੂੰ ਹੂੰ
ਉਹ ਮੇਰੇ ਵੱਲ ਦੇਖ ਕੇ ਹੱਸਣ, ਮੈਨੂੰ ਕਹਿੰਦੇ ਦੇਖਿਆ?
ਮੈਂ
ਮੈਂ ਕਿਹਾ ਕੀ ਦੇਖਿਆ?
ਹੂੰ
ਮੈਂ ਕਿਹਾ ਚਲਾਨ ਤਾਂ ਫਿਰ ਵੀ ਨਹੀਂ ਹੋਇਆ, ਤੂੰ ਪੰਜ ਸੌ ਦਿੱਤਾ ਉਹਨਾਂ ਨੂੰ ਬਸ, ਚਲਾਨ ਤਾਂ ਹੋਇਆ ਹੀ ਨਹੀਂ।
ਉਹ ਹਾਂ ਹਾਂ, ਮੈਨੂੰ ਸੀਗਾ ਕਿ ਇੱਥੇ ਫੇਅਰਲੀ ਐਂਡ ਟੈਕਨੀਕਲੀ
ਕਿਉਂਕਿ ਉਹ ਜਿੱਥੇ ਪੜ੍ਹ ਕੇ ਆਏ ਨੇ, ਜਿੱਥੇ ਰਹਿ ਕੇ ਆਏ ਨੇ, ਸ਼ਾਇਦ ਉੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਕੁਝ ਹੋਰ।
ਪਰਚੀ ਵੀ ਕਟਾਉਣੀ ਸੀ।
ਅਗਲੀ ਵਾਰ ਕਟਾ ਦਿਓ, ਕੋਈ ਨਾ।
ਨਾ ਹੁਣ ਨਹੀਂ ਕਰਦੇ। ਇੱਕ ਵਾਰ ਮੈਨੂੰ ਘੇਰ ਲਿਆ ਬਈ ਚੰਡੀਗੜ੍ਹ ਪੁਲਿਸ ਨੇ, ਤਾਂ ਮੈਂ ਇਹ ਬਾਮਿਕਾ ਵੀ ਸੀ ਮੇਰੇ ਨਾਲ, ਤੂੰ ਵੀ ਸੀ
ਹੂੰ
ਹੂੰ ਹੂੰ
ਮਹਿੰਦੀ, ਇਹ ਦੋਨੇ ਜਣੇ, ਪਤਾ ਨਹੀਂ ਬਾਮਿਕਾ ਸੀਗੀ, ਅਸੀਂ ਕਿੱਕਲੀ ਦਾ ਕੰਮ ਕਰਦੇ ਸੀ ਫਿਲਮ ਦਾ।
ਹੂੰ
ਹੂੰ
ਤਾਂ ਗੱਡੀ ਘੇਰਿਆ ਪੁਲਿਸ ਵਾਲਿਆਂ ਨੇ, ਤਾਂ ਮੈਨੂੰ ਮੈਂ ਉਤਰ ਗਿਆ ਬਾਹਰ, ਕਿਉਂਕਿ ਮੈਂ ਇਹਨਾਂ ਨੂੰ ਹਨਾ, ਤਾਂ ਉਤਰ ਕੇ ਮੈਨੂੰ ਕਹਿੰਦਾ ਹਾਂਜੀ, ਕਹਿੰਦਾ ਤੁਸੀਂ ਇੱਧਰ ਨੂੰ ਮੁੜਨਾ ਨਹੀਂ ਸੀਗਾ।
ਹੂੰ
ਮੈਂ ਕਿਹਾ ਯਾਰ ਮੈਂ ਵੀ ਪੁਲਿਸ ਵਾਲਾ ਹੀ ਹਾਂ।
ਹੂੰ ਹੂੰ
ਤਾਂ ਕਹਿੰਦੇ licence, I D card, I card ਮੇਰੇ ਕੋਲ ਪਰਸ ਘਰੇ ਰਹਿ ਗਿਆ ਸੀ ਅਸਲ 'ਚ।
ਹੂੰ
ਮੈਂ ਕਿਹਾ ਉਹ ਵੀ ਯਾਰ ਘਰੇ ਪਿਆ ਹਨਾ। ਕਹਿੰਦਾ ਯਾਰ ਇੱਦਾਂ ਥੋੜ੍ਹਾ ਹੁੰਦਾ ਵੀ ਤੈਨੂੰ ਮੰਨ ਲਈਏ ਤੂੰ ਪੁਲਿਸ 'ਚ ਆ।
ਹੂੰ
ਮੈਂ ਕਿਹਾ ਫਿਰ ਕਹਿੰਦਾ ਚੰਗਾ ਆਹ ਕੀ ਹੁੰਦਾ ਏਦਾਂ।
ਹੂੰ
ਮੈਂ ਕਿਹਾ ਇਹ ਇਕੱਠੇ ਹੋਣ ਦਾ ਇਸ਼ਾਰਾ ਹੁੰਦਾ। ਮੈਨੂੰ ਕਹਿੰਦਾ ਜਾ।
ਨਜਾਇਜ਼ ਫਾਇਦਾ ਚੁੱਕਦੇ ਹੋ ਤੁਸੀਂ ਫਿਰ।
ਨਹੀਂ ਨਜਾਇਜ਼ ਕਿਉਂ ਯਾਰ, ਸਾਡੀ ਪੁਲਿਸ ਆ, ਹੱਦ ਹੋ ਗਈ। ਹਾਂਜੀ।
ਹਾਂ, ਦੁਬਾਰਾ ਤੋਂ ਇਕੱਠੇ ਹੋ ਕੇ।
Um, well, <laughs> yeah, obviously. In fact, um, ਜੋਬਨ ਨੂੰ ਮੈਂ ਜਦੋਂ ਸਾਕ ਮੂਵੀ ਜਦੋਂ ਮੈਂ ਸਾਈਨ ਕੀਤੀ ਸੀਗੀ, ਪਹਿਲਾਂ ਮੈਨੂੰ ਮੈਨੂੰ ਯਾਦ ਹੈ ਮੈਂ ਇੱਕ ਦੋ ਵਾਰੀ ਮਨਾ ਕਰ ਦਿੱਤਾ ਸੀ because risk ਲੈਣ ਤੋਂ ਹਰ ਇੱਕ ਆਰਟਿਸਟ ਡਰਦਾ you know so I was like ਨਹੀਂ, ਨਵਾਂ ਐਂਡ ਪਤਾ ਨਹੀਂ ਕਿਵੇਂ ਆਡੀਅੰਸਿਸ ਐਕਸੈਪਟ ਕਰਨਗੇ, ਐਕਸ ਵਾਈ ਜ਼ੈਡ।
ਹੂੰ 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 ਹੂੰ
ਫਿਰ ਮੈਂ ਸਾਕ ਸਟੋਰੀ ਸੁਣੀ, ਸਟੋਰੀ ਬਹੁਤ ਵਧੀਆ ਸੀ। ਫਿਰ ਮੈਂ ਜੋਬਨ ਦੀਆਂ ਫੋਟੋਆਂ ਦੇਖੀਆਂ ਐਂਡ I was like, ਇੰਨੇ ਸੋਹਣੇ ਮੁੰਡੇ ਤਾਂ ਹੈ ਹੀ ਨਹੀਂ ਸਾਡੀ ਇੰਡਸਟਰੀ ਵਿੱਚ you know so he deserves a chance. Then ਫਿਰ ਅਸੀਂ ਸਾਕ ਮੂਵੀ ਦਾ ਸ਼ੂਟ ਕਰ ਰਹੇ ਸੀ, ਉਦੋਂ ਮੈਨੂੰ ਪਤਾ ਲੱਗਿਆ ਕਿ ਇਨਸਾਨ ਬਹੁਤ ਚੰਗਾ ਹੈ।
ਹੂੰ ਹੂੰ
Thank you.
ਫਿਰ ਉੱਥੋਂ ਸਾਡੀ ਦੋਸਤੀ ਅਮ, ਸ਼- ਦੀ ਸ਼ੁਰੂਆਤ ਹੋਈ।
ਹੂੰ
ਹੁਣ ਮਤਲਬ ਮੇਰੀ ਪੂਰੀ ਫੈਮਿਲੀ ਹਮੇਸ਼ਾ, ਕੋਈ ਵੀ ਨਹੀਂ, ਮੇਰੇ ਹਸਬੰਡ ਤੱਕ ਨਹੀਂ, ਜੇ ਜੋਬਨ ਦਾ ਫੋਨ ਨਾ ਆਵੇ ਜਾਂ ਜੋਬਨ ਅ, ਘਰੇ ਨਾ ਆਵੇ, ਮੇਰੇ ਹਸਬੰਡ ਮੈਨੂੰ ਖੁਦ ਪੁੱਛਦੇ, ਜੋਬਨ ਨਹੀਂ ਆਇਆ, ਜੋਬਨ ਕਿੱਦਾਂ, ਜੋਬਨ ਠੀਕ ਹੈ?
ਜੇ ਮੇਰੀ ਸਟੋਰੀ ਦੇਖ ਲੈਣਗੇ ਵੀ ਤੂੰ ਫਿਰਦਾ ਮੋਹਾਲੀ ਆ, ਤੂੰ ਆਇਆ ਹੈ ਨਹੀਂ।
ਡੈਡ ਕਹਿਣਗੇ, ਯੈਸ ਯੈਸ, ਤੂੰ ਆਇਆ ਹੈ ਹੀ ਨਹੀਂ। ਮੈਂ ਕਿਹਾ ਅਗਲਾ ਹੋਰ ਵੀ ਕੰਮ ਕਰ ਰਿਹਾ ਹੋਣਾ ਹੈ, ਆਪਾਂ ਇਹਨੂੰ ਮਿਲਣ ਥੋੜੀ ਆਇਆ ਹੈ। ਮੇਰੇ ਡੈਡ ਵੀ ਪੁੱਛਣਗੇ, ਅੱਛਾ ਜੋਬਨ ਕਿੱਥੇ ਆ, ਜੋਬਨ ਕੀ ਕਰ ਰਿਹਾ you know So he is that kind of a person.
ਹੂੰ
ਇਹ ਦਿਖਾਉਂਦਾ ਨਹੀਂ, ਇਹ ਦਿਖਾਉਂਦਾ ਕੁਝ ਹੋਰ ਹੀ ਹੈ, ਬਟ ਅਦਰਵਾਈਜ਼ ਹੀ ਇਜ਼, ਮਤਲਬ ਬਹੁਤ ਘੱਟ ਲੋਕ ਹੁੰਦੇ ਨੇ ਜੋ ਬਹੁਤ ਅਹ, ਹਜੇ ਵੀ ਬੱਚੇ ਹੁੰਦੇ ਆ ਦਿਲੋਂ, when they want to do their best, innocence ਹੈ, ਅਹ, ਸਚਾਈ ਹੈ, ਮੋਰਲਸ ਨੇ you know ਸੋ ਹੁਣ ਛੇ ਸਾਲ ਤੋਂ ਪੱਲੇ ਪਏ ਨੇ ਸਾਡੇ।
ਹੂੰ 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 ਹੂੰ
ਮੈਂ ਕਿੰਨੀ ਵਾਰੀ ਕਿਹਾ ਕਿ ਜੋਬਨ, ਮੈਨੂੰ ਲੱਗਦਾ ਮੈਂ ਤੇਰੇ ਪਿਛਲੇ ਜਨਮ ਚ ਮਾਂ ਹੋਣੀ ਆ you know that's the kind of vibe that we get you know ਉਹਦਾ ਹੈਗਾ ਮੇਰਾ hero, but that's that's the kind of relationship ਜੋ ਅਸੀਂ Share ਕਰਦੇ ਹਾਂ।
Yeah.
ਹੂੰ
ਸੋ ਰੱਬ ਕਰੇ ਕਿ ਅੱਗੇ ਵੀ ਅਸੀਂ ਵਧੀਆ ਮਤਲਬ ਮੂਵੀਜ਼ ਕਰੀਏ ਐਂਡ ਸਾਕ ਵਿੱਚ ਵੀ ਬਹੁਤ ਹੀ ਵਧੀਆ ਸਾਡਾ ਮਤਲਬ ਪੂਰੀ ਦੋਨਾਂ ਦੀ ਕੈਮਿਸਟਰੀ we and
ਹੂੰ ਹੂੰ।
ਹੂੰ।
ਸਟੋਰੀ we, and ਵੱਡੇ ਘਰ ਵਿੱਚ ਵੀ ਉਹੀ ਹੈ ਕਿ we've tried our best.
ਹੂੰ।